ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਦਾ ਬਚਨ ਆ, ਤੁਸੀਂ ਪੁੱਛ ਰਹੇ ਸੀ, ਵਿਚਾਰ ਕਰ ਰਹੇ ਸੀ ਕਿ ਸਿੱਖ ਦੀ ਦਸਤਾਰ ਅਤੇ ਦਾੜ੍ਹਾ ਪ੍ਰਕਾਸ਼ ਕਰਨਾ ਕਿੰਨਾ ਕੁ ਜ਼ਰੂਰੀ ਆ। ਸੋ ਮਹਾਰਾਜ ਦੀ ਏਡੀ ਵੱਡੀ ਵਡਿਆਈ ਕਿ ਸਿੱਖ ਨੇ ਦਸਤਾਰ ਸਜਾਈ ਹੋਵੇ, ਦਾੜ੍ਹਾ ਪ੍ਰਕਾਸ਼ ਕੀਤਾ ਹੋਵੇ, ਤੇ ਜੇ ਅੰਮ੍ਰਿਤ ਛਕਿਆ ਨਾ ਤੇ ਫਿਰ ਤਨ ਮਨ ਧਨ ਸਭ ਸੌਂਪ ਗੁਰੂ ਕੋ ਹੁਕਮ ਮੰਨੀਏ ਪਾਈਏ। ਫਿਰ ਸੱਚੇ ਪਾਤਸ਼ਾਹ ਇਹੋ ਹੁਕਮ ਕਰਦੇ ਆ ਕਿ ਹੇ ਸਿੱਖਾ, ਤੇਰੇ ਕੋਲ ਜਿੰਨਾ ਬੁੱਧੀ ਦਾ ਬਲ ਆ, ਸਰੀਰਕ ਬਲ ਆ, ਜਾਂ ਤੇਰੇ ਕੋਲ ਜਿੰਨੀ ਮਾਇਆ ਨਾ ਜੇਬ ਦੇ ਵਿੱਚ, ਤੇ ਇਹ ਕੋਸ਼ਿਸ਼ ਕਰੀਂ ਵੀ ਕਿਸੇ ਨੂੰ ਲੋੜਵੰਦ ਨੂੰ ਲੋੜ ਪੈ ਜਾਵੇ ਨਾ, ਤੇ ਸੋਚਾਂ ਵਿੱਚ ਨਾ ਪੈ ਜਾਵੀਂ ਕਿ ਇਹ ਮੈਂ ਇਹਨੂੰ ਵਰਤੋਂ ਕਰਾਂ ਤੇ ਨਾ ਕਰਾਂ। ਫਟਾਫਟ ਹੁਕਮ ਗੁਰੂ ਦਾ ਮੰਨ ਲਵੀਂ ਤੇ ਤੇਰੇ ਗੁਰੂ ਦਾ ਇਹੋ ਹੀ ਹੁਕਮ ਆ ਕਿ ਜੇ ਤੈਨੂੰ ਮੈਂ ਇਹ ਦਾਤਾਂ ਦਿੱਤੀਆਂ ਨਾ, ਤੇ ਫਟਾਫਟ ਤੂੰ ਇਹ ਮਾਇਆ, ਇਹ ਬੁੱਧੀ, ਇਹ ਪਾਵਰ ਨੂੰ ਯੋਗ ਵਰਤੋਂ ਵਿੱਚ ਲਾ ਲਵੀਂ ਕਿਸੇ ਦੀ ਹੈਲਪ ਕਰਕੇ। ਸੋ ਦਾਸ ਦੇ ਨਾਲ ਇੱਕ ਬੜਾ ਅਜੀਬ ਅਤੇ ਅਦਭੁਤ ਵਰਤਾਰਾ ਥੋੜ੍ਹਾ ਸਮਾਂ ਪਹਿਲੋਂ ਵਰਤਿਆ, ਆਪ ਜੀ ਨਾਲ ਸ਼ੇਅਰ ਕਰਦਾ ਹਾਂ ਕਿ ਇਹੋ ਦਿਨ ਸਨ ਤਕਰੀਬਨ ਸਤੰਬਰ ਦਾ ਮਹੀਨਾ, ਤੇ ਦਾਸ ਰਾਤ ਦੇ ਦਸ ਵਜੇ ਤੇ Amritsar ਬੱਸ ਸਟੈਂਡ ਤੇ ਉਤਰਿਆ ਤੇ ਘਰ ਨੂੰ ਆਉਣਾ ਸੀ। ਆਟੋ ਬੱਸ ਸਟੈਂਡ ਤੋਂ ਬਾਹਰੋਂ ਆਟੋ ਦਾ ਪਤਾ ਕੀਤਾ, ਕੁਝ ਆਟੋ ਲੱਗੇ ਸਨ ਜੋ ਸਾਡੇ ਘਰ ਨੂੰ ਆਉਣੇ ਸਨ ਮਜੀਠਾ ਰੋਡ ਨੂੰ। ਤੇ ਦਾਸ ਨੇ ਸੋਚਿਆ ਕਿ ਇਸ ਵਿੱਚ ਬਹਿ ਜਾਵਾਂ ਕਿਉਂਕਿ ਰਾਤ ਦਾ ਸਮਾਂ, ਹੋਰ ਕੋਈ ਆਟੋ ਮਿਲੇ ਨਾ ਮਿਲੇ। ਸੋ ਦਾਸ ਉਹਦੇ ਵਿੱਚ ਬਹਿ ਗਿਆ। ਥੋੜ੍ਹੇ ਸਮੇਂ ਬਾਅਦ ਨਾ, ਥੋੜ੍ਹੇ ਸਮੇਂ ਬਾਅਦ ਦੋ ਕੁ ਲਾ ਲਓ ਸੈਕਿੰਡ ਬਾਅਦ ਤੇ ਬਹਿੰਦਿਆਂ ਬਹਿੰਦਿਆਂ ਇੱਕ ਲੜਕੀ ਉੱਥੇ ਮੈਂ ਵੇਖੀ ਦਾਸ ਨੇ, ਉਹ ਬਹੁਤ ਸਾਰੇ ਆਟੋਆਂ ਦੇ ਵਿੱਚ ਇਸ ਤਰ੍ਹਾਂ ਵੇਖ ਰਹੀ ਸੀ, ਵੇਖ ਰਹੀ ਸੀ। ਦਾਸ ਨੇ ਕੋਸ਼ਿਸ਼ ਕੀਤੀ ਵੀ ਕੀ ਵੇਖੋ ਇਕੱਲੀ ਬੱਚੀ ਆ, ਕੀ ਚੱਕਰ ਆ, ਕੀ ਗੱਲ ਆ। ਤੇ ਉਹ ਘਬਰਾਹਟ ਉਹਦੇ ਚਿਹਰੇ ਤੇ ਘਬਰਾਹਟ ਵੇਖੀ ਤੇ ਉਹ ਵੇਖਦਿਆਂ ਵੇਖਦਿਆਂ ਸਾਡੇ ਆਟੋ ਕੋਲ ਵੀ ਆ ਗਈ, ਥਰੀ ਵੀਲਰ ਕੋਲ ਆ ਗਈ ਤੇ ਉਹਨੇ ਕਿਹਾ ਜੀ ਮੈਂ ਮਜੀਠਾ ਰੋਡ ਤੇ ਜਾਣਾ। ਉਹ ਕਹਿੰਦੇ ਬੈਠੋ। ਦਾਸ ਨੇ ਬੜੀ ਵੱਡੀ ਇੱਕ ਗੱਲ ਨੋਟ ਕੀਤੀ ਕਿ ਉਹ ਬੱਚੀ ਦੇ ਵੇਂਹਦਿਆਂ ਹੀ ਨਾ ਉਹਦੇ ਵਿੱਚ ਆਟੋ 'ਚ ਬਹਿੰਦਿਆਂ ਇੱਕ ਠਹਿਰਾਓ ਆ ਗਿਆ ਉਸਨੂੰ। ਉਸ ਨੂੰ ਜਿਹੜਾ ਅੰਦਰ ਇੱਕ ਡਰ ਸੀ ਨਾ, ਉਹ ਵੇਖਿਆ ਵੀ ਉਹ ਆਰਾਮ ਦੇ ਨਾਲ ਬਹਿ ਗਈ। ਦਾਸ ਨੇ ਸਾਰਾ ਅੰਦਾਜ਼ਾ ਲਾ ਲਿਆ ਤੇ ਚੁੱਪ ਕਰਕੇ ਬੈਠਾ ਰਿਹਾ। ਸੋ ਆਟੋ ਚੱਲ ਕੇ ਆਪਣੀ ਮੰਜ਼ਿਲ ਤੇ ਪਹੁੰਚਾ, ਚਾਰ ਕਿਲੋਮੀਟਰ ਦੂਰ ਸਾਡੀ ਰਿਹਾਇਸ਼ ਆ ਮਜੀਠਾ ਰੋਡ ਤੇ।
ਤੇ ਦਾਸ ਉੱਥੇ ਉਤਰਿਆ ਨਹੀਂ ਆ, ਕਿਉਂਕਿ ਸਾਡੀ ਰਿਹਾਇਸ਼ ਤੋਂ ਅੱਗੇ ਉਹ ਬੱਚੀ ਨੇ ਉਤਰਨਾ ਸੀ। ਤਕਰੀਬਨ ਤਿੰਨ ਕੁ ਸੌ ਤਿੰਨ ਸੌ ਗਜ ਦੂਰੀ ਤੋਂ ਉਹਦਾ ਜਿੱਥੇ ਉਹਨੇ ਉਤਰਨਾ ਸੀ, ਇੰਦਰਾ ਕਲੋਨੀ। ਤੋਂ ਦਾਸ ਵੀ ਉੱਥੇ ਉਤਰਿਆ, ਆਪਣੇ ਘਰ ਨਹੀਂ ਉਤਰਿਆ, ਅੱਗੇ ਚਲੇ ਗਿਆ। ਇਕੱਲੀ ਬੱਚੀ ਆ ਤੇ ਸੋਚਿਆ ਵੀ ਵਾਪਸ ਮੈਂ ਪੈਦਲ ਆ ਜਾਊਂਗਾ, ਚਲੋ ਆਪਣੇ ਟਿਕਾਣੇ ਚਲੀ ਜਾਵੇ। ਉਸੇ ਉਹ ਬੱਚੀ ਉਤਰੀ ਆ, ਉਹਨੇ ਉਤਰ ਕੇ ਆਟੋ ਚੋਂ ਤੇ ਦਸ ਰੁਪਈਏ ਆਟੋ ਵਾਲੇ ਨੂੰ ਦਿੱਤੇ ਦਿੱਤੇ ਆ। ਦਾਸ ਨੇ ਵੀ ਦਸ ਰੁਪਈਏ ਦਿੱਤੇ ਤੇ ਉਤਰ ਕੇ ਨਾ ਦਾਸ ਨੇ ਬੱਚੀ ਨੂੰ ਕਿਹਾ ਕਿ ਬੇਟਾ, ਮੈਂ ਪਿੱਛੇ ਉਤਰ ਜਾਣਾ ਸੀ, ਮੈਂ ਤੇਰੇ ਕਰਕੇ ਅੱਗੇ ਆਇਆ ਵੀ ਬੱਚੀ ਆਪਣੇ ਟਿਕਾਣੇ ਆਪਣੇ ਘਰ ਪਹੁੰਚ ਜਾਵੇ। ਹੁਣ ਮੈਂ ਪਿੱਛੇ ਵਾਪਸ ਜਿੱਥੇ ਮੇਰਾ ਟਿਕਾਣਾ ਵਾ ਉਹ ਤਿੰਨ ਸੌ ਗਜ ਮੈਂ ਤੁਰ ਕੇ ਚਲੇ ਜਾਣਾ। ਉਹ ਚੁੱਪ ਕਰ ਰਹੀ ਬੱਚੀ ਤੇ ਉੱਥੋਂ ਦਾਸ ਤੁਰਿਆ ਤੇ ਥੋੜ੍ਹੇ ਦਸ ਕੁ ਕਦਮ ਅੱਗੇ ਆਪਣੇ ਘਰ ਨੂੰ ਵਾਪਸ ਆਇਆ ਨਾ ਜਦੋਂ, ਤੇ ਵਾਹਿਗੁਰੂ ਜੀ ਇੱਕ ਅਜੀਬ, ਇੱਕ ਨਾ ਭੁੱਲਣ ਯੋਗ ਵਰਤਾਰਾ ਉੱਥੇ ਵਰਤਿਆ। ਪਈ ਦਾਸ ਨੂੰ ਪਿੱਛੋਂ ਆਵਾਜ਼ ਪਈ, ਪਾਪਾ ਪਾਪਾ ਕਿਹਾ। ਤੇ ਦਾਸ ਨੇ ਸੋਚਿਆ ਕਿ ਆਪਣੇ ਪਰਿਵਾਰ ਦਾ ਮੈਂਬਰ ਤੇ ਇੱਥੇ ਕੋਈ ਨਹੀਂ ਹੈਗਾ, ਵੈਸੇ ਕਿਸੇ ਨੇ ਆਵਾਜ਼ ਮਾਰੀ। ਫਿਰ ਸੋਚਿਆ, ਫਿਰ ਦੁਬਾਰਾ ਆਵਾਜ਼ ਪੈ ਗਈ। ਫਿਰ ਸੋਚਿਆ ਵੀ ਹੁਣ ਵੇਖਣਾ ਚਾਹੀਦਾ, ਹੋ ਸਕਦਾ ਪਤਾ ਨਹੀਂ ਕੀ ਕਾਰਨ ਆ। ਦਾਸ ਨੇ ਪਿੱਛੇ ਨਿਗਾਹ ਨਾਲ ਵੇਖਿਆ ਤੇ ਉਹ ਬੱਚੀ ਦਾਸ ਨੂੰ ਆਵਾਜ਼ਾਂ ਮਾਰ ਰਹੀ ਸੀ। ਮੈਂ ਪਿੱਛੇ ਮੁੜਿਆ ਜੀ, ਉਹਦੇ ਲਾਗੇ ਗਿਆ, ਲਾਗੇ ਗਿਆ ਤੇ ਉਹ ਘਟਨਾ ਘਟ ਗਈ ਕਿ ਜਿਹੜੀ ਕਦੀ ਵੀ ਭੁੱਲ ਨਹੀਂ ਸਕਦੀ। ਔਰ ਕੋਈ ਚਮਤਕਾਰ ਕਹਿ ਲਈਏ, ਕੋਈ ਸੱਚੇ ਪਾਤਸ਼ਾਹ ਦਾ ਅਜੀਬ ਵਰਤਾਰਾ ਜੋ ਸਾਨੂੰ ਸਮਝ ਦੇਣ ਵਾਸਤੇ ਵਰਤਿਆ। ਤੋ ਬੱਚੀ ਦੇ ਮੈਂ ਲਾਗੇ ਗਿਆ, ਜਦੋਂ ਉਹਨੇ ਆਵਾਜ਼ ਮਾਰੀ ਤੇ ਬੱਚੀ ਲਾਗੇ ਮੈਂ ਖਲੋ ਗਿਆ। ਉਹਨੇ ਬੱਚੀ ਨੇ ਮੈਨੂੰ ਕਿਹਾ, ਕਿਉਂਕਿ ਮੈਂ ਉਹਨੂੰ ਕਿਹਾ ਸੀ ਵੀ ਮੈਂ ਬੇਟਾ ਤੇਰੇ ਕਰਕੇ ਅੱਗੇ ਆਇਆ, ਮੇਰਾ ਤਾਂ ਟਿਕਾਣਾ ਪਿੱਛੇ ਸੀ। ਤੋ ਬੱਚੀ ਨੇ ਦੁਬਾਰਾ ਜਦੋਂ ਮੈਨੂੰ ਆਵਾਜ਼ ਮਾਰੀ ਪਾਪਾ, ਤੇ ਮੈਂ ਲਾਗੇ ਚਲੇ ਗਿਆ ਤੇ ਸਿਰ ਨੀਵਾਂ ਕਰਕੇ, ਦੇਖੋ ਪਤਾ ਨਹੀਂ ਬੰਗਲੌਰ ਦੀ ਸੀ, ਕਿਹੜੇ ਇਲਾਕੇ ਦੀ ਸੀ, ਇੱਧਰ ਦੂਰ ਸਟੇਟ ਤੋਂ ਕਿਤੇ Punjab ਦੀ, ਗੁਜਰਾਤ। ਸਿਰ ਨੀਵਾਂ ਕਰਕੇ ਕਹਿੰਦੀ, ਪਾਪਾ ਮੁਝੇ ਪਿਆਰ ਨਹੀਂ ਦੋਗੇ? ਲਓ ਜੀ, ਇੰਨੀ ਗੱਲ ਦਾਸ ਦਾ ਉਹ ਸੈਕਿੰਡ, ਉਹ ਪਲ ਬੜੇ ਖਾਸ ਹਨ। ਵੇਖੋ, ਇੱਕ ਨਾ ਜਾਣਦੇ ਹੋਏ ਇਨਸਾਨ ਨੂੰ ਵੀ ਪਾਪਾ ਮੁਝੇ ਪਿਆਰ ਨਹੀਂ ਦੋਗੇ ਹਿੰਦੀ 'ਚ ਬੋਲੀ ਆ, ਤੇ ਉਹਨੇ ਸਿਰ ਨੀਵਾਂ ਕੀਤਾ ਇੰਜ ਕਰਕੇ ਤੇ ਦਾਸ ਨੇ ਉਹਨੂੰ ਪਿਆਰ ਦੇ ਦਿੱਤਾ। ਤੇ ਉੱਥੇ ਫਿਰ ਸਮਝ ਆਈ ਕਿ ਸੱਚੇ ਪਾਤਸ਼ਾਹ ਇਹ ਇਹ ਵੇਖੋ ਨਿਸ਼ਾਨੀ ਹੈ, ਇੱਕ ਪਗੜੀ, ਇੱਕ ਦਾੜਾ ਪ੍ਰਕਾਸ਼ ਕੀਤਾ ਵੀ ਗੁਰੂ ਦਾ ਕੋਈ ਵੀ ਸੱਚੇ ਪਾਤਸ਼ਾਹ ਆਪ ਹੀ ਸੇਵਾ ਲੈ ਲੈਂਦੇ ਕਿ ਕੋਈ ਵੀ ਹੋਵੇ ਤੇ ਉਹ ਹੈਲਪ ਲੈ ਸਕਦਾ। ਸੋ ਇੰਨੀਆਂ ਰਹਿਮਤਾਂ, ਇੰਨੀਆਂ ਸੱਚੇ ਪਾਤਸ਼ਾਹ ਦੀਆਂ ਬਾਣੇ 'ਚ ਕਿਰਪਾ।
ਪਰ ਜਿਸ ਨੂੰ ਤੂੰ ਜਨਾਹੇ ਸੋਈ ਜਨ ਜਾਣੇ। ਸੱਚੇ ਪਾਤਸ਼ਾਹ ਆਪ ਹੀ ਕਿਰਪਾ ਕਰਨ, ਆਪ ਹੀ ਦਇਆ ਕਰਨ। ਵੇਖੋ, ਇੱਕ ਅਣਜਾਣ ਬੱਚੀ ਨੇ ਪਾਪਾ ਦਾ ਪਰਿਵਾਰ ਦੇ ਵਿੱਚ ਐਡੇ ਮਿੱਠੇ ਮੋਹ ਭ- ਭਰੇ ਲਫ਼ਜ਼ਾਂ ਦੇ ਵਿੱਚ ਆਵਾਜ਼ ਮਾਰੀ। ਉਹਨੂੰ ਪਤਾ ਸੀ ਕਿ ਇਹ ਵੇਖੋ ਇਹ ਮੇਰੇ ਕਰਕੇ ਅੱਗੇ ਆਉਣਾ ਪਿਆ। ਸੋ ਇਹ ਸੱਚੇ ਪਾਤਸ਼ਾਹ ਦੀ ਕਿਰਪਾ, ਸੱਚੇ ਪਾਤਸ਼ਾਹ ਆਪ ਹੀ ਕਿਰਪਾ ਕਰਦੇ ਰਹਿਣ, ਆਪ ਹੀ ਦਇਆ ਕਿਰਪਾ ਕਰਦੇ ਰਹਿਣ। ਨਹੀਂ ਸੋਝੀ ਸਾਨੂੰ, ਨਹੀਂ ਸਮਝ ਕੀ ਕਰਨਾ ਕੀ ਨਹੀਂ ਕਰਨਾ, ਬਿਲਕੁਲ ਨਹੀਂ ਪਤਾ। ਤੇ ਸੱਚੇ ਪਾਤਸ਼ਾਹ ਆਪ ਹੀ ਕਿਰਪਾ ਕਰਕੇ ਸੇਵਾ ਲੈਂਦੇ ਰਹਿਣ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।